ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਜਿੰਨਾ ਚਿਰ ਪੰਜਾਬ ਦੇ ਵਿੱਚ ਕਿਸੇ ਵੀ ਵੱਡੀ ਤੋਂ ਵੱਡੀ ਜੇਲ੍ਹ ਦੇ ਵਿੱਚ ਸ਼ਿਫਟ ਨਹੀਂ ਕੀਤਾ ਜਾਂਦਾ, ਓਨਾ ਚਿਰ ਉਹਨਾਂ ਦੇ ਪਰਿਵਾਰਾਂ ਵੱਲੋਂ ਭੁੱਖ ਹੜਤਾਲ ਕੀਤੀ ਗਈ ਹੈ, ਜੋ ਲਗਾਤਾਰ ਜਾਰੀ ਹੈ, ਜੋ ਸੰਘਰਸ਼ ਲਗਾਤਾਰ ਜਾਰੀ ਹੈ। ਪਰ ਇੱਥੇ ਨਿੰਦਣਯੋਗ ਗੱਲ ਇਹ ਹੈ ਕਿ ਹੋਰ ਪ੍ਰੈਸ ਰਿਪੋਰਟਰ ਕਿੱਥੇ ਗਏ ਸਾਰੇ? ਕਿ ਪ੍ਰੈਸ ਰਿਪੋਰਟਰ ਉੱਥੇ ਕੋਈ ਵੀ ਨਹੀਂ ਪਹੁੰਚਿਆ ਹਜੇ ਤੱਕ। ਕਿਸੇ ਨੇ ਧਰਨੇ ਦੀ ਜੋ ਭੁੱਖ ਹੜਤਾਲ ਲਾਈ ਹੈ, ਉਹਦੀ ਕੋਈ ਹਜੇ ਤੱਕ ਕਿਸੇ ਵੀ ਨਿਊਜ਼ ਵਾਲੇ ਨੇ ਕਿਉਂ ਨਹੀਂ ਚਲਾਈ? ਇਹ ਗੋਦੀ ਮੀਡੀਆ ਇਕੱਲਾ, ਹੋਰ ਸਾਰੇ ਸਿੱਖ ਜਥੇਬੰਦੀਆਂ ਜਾ ਰਹੀਆਂ ਨੇ, ਆਪਦੇ ਆਪਦੇ ਵਿਚਾਰ ਸਰਕਾਰ ਨੂੰ ਲਾਹਨਤਾਂ ਪਾ ਰਹੀਆਂ ਨੇ ਕਿ ਤੁਸੀਂ ਰਾਮ ਰਹੀਮ ਨੂੰ ਪੈਰੋਲ ਦੇ ਦਿੰਦੇ ਹੋ, 8-10 ਵਾਰ ਵੀ ਦੇ ਦਿੱਤੀ ਹੈ ਪੈਰੋਲ ਉਹਨੂੰ, ਕੀ ਉਸ ਦੇ ਗੁਨਾਹ ਤੁਹਾਨੂੰ ਨਹੀਂ ਦਿਖਦੇ? ਕਿ ਤੁਸੀਂ ਸਾਡੇ ਸਿੰਘਾਂ ਨੂੰ ਹਜੇ ਤੱਕ ਇੱਕ ਵਾਰ ਵੀ ਪੈਰੋਲ ਨਹੀਂ ਦਿੱਤੀ? ਤੇ ਸੰਘਰਸ਼ ਲੰਮਾ ਵੀ ਜਾ ਸਕਦਾ। ਅਗਰ ਕਿ ਪਰਿਵਾਰ ਦੇ ਜਿੰਨੇ ਬੈਠੇ ਨੇ, ਬੰਦੀ ਸਿੰਘਾਂ ਦੇ ਜਿੰਨੇ ਪਰਿਵਾਰ ਬੈਠੇ ਨੇ, ਅਗਰ ਉਹਨਾਂ ਦੇ ਵਿੱਚੋਂ ਕਿਸੇ ਨੂੰ ਕੁਝ ਹੋ ਗਿਆ ਤਾਂ ਸੰਘਰਸ਼ ਦੀ ਹਾਲ ਚਾਲ ਬਦਲ ਸਕਦੇ ਨੇ। ਕਿ ਇਹ ਓਨਾ ਚਿਰ ਸੰਘਰਸ਼ ਚੱਲੂਗਾ ਜਿੰਨਾ ਚਿਰ ਪੰਜਾਬ ਦੇ ਵਿੱਚ ਨਹੀਂ ਲਿਆਂਦਾ ਜਾਂਦਾ ਬੰਦੀ ਸਿੰਘਾਂ ਨੂੰ? ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਪੰਜਾਬ ਦੀ ਕਿਸੇ ਵੀ ਵੱਡੀ ਤੋਂ ਵੱਡੀ ਜੇਲ੍ਹ ਦੇ ਵਿੱਚ ਜਿੰਨਾ ਚਿਰ ਸ਼ਿਫਟ ਨਹੀਂ ਕੀਤਾ ਜਾਂਦਾ, ਇਹ ਸੰਘਰਸ਼ ਉਸੇ ਤਰ੍ਹਾਂ ਹੀ ਲਗਾਤਾਰ ਚੱਲਦਾ ਰਹਿਣਾ ਹੈ। ਬਾਕੀ ਤੁਸੀਂ ਭਾਈ ਬਲਜਿੰਦਰ ਸਿੰਘ ਪਰਵਾਨਾ ਦੀ ਕੱਲ੍ਹ ਦੀ ਸਪੀਚ ਤੁਸੀਂ ਸੁਣ ਸਕਦੇ ਹੋ, ਉਹ ਵੀ ਉੱਥੇ ਗਏ ਸੀ ਤੇ ਉਹਨਾਂ ਨੇ ਕਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਸਿੰਘਾਂ ਬਾਰੇ ਦੇਖ ਸਕਦੇ ਹੋ।
ਸਜੀ ਹੋਈ ਸੰਗਤ ਅਸੀਸ ਬਖਸ਼ੋ, ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਠੰਡੇ ਠਾਰ ਬੰਦਿਆਂ ਨੂੰ ਦੱਬ ਲੈਂਦੇ ਲੋਕ ਇੱਥੇ, ਜੋ ਦਾਅਵਾ ਹਰ ਕੋਈ ਕਰਦਾ ਏ ਚੰਨ ਉੱਤੇ ਜਾਣ ਦਾ, ਟਾਵੀਂ ਟਾਵੀਂ ਮਾਂ ਜੰਮੇ ਯੋਧਾ ਸੂਰਬੀਰ ਇੱਥੇ, ਜਿਹੜਾ ਸੂਰਜ ਦੀ ਅੱਖ ਵਿੱਚ ਅੱਖ ਪਾਉਣੀ ਜਾਣਦਾ। ਜਪ ਕੇ ਅਕਾਲ ਉਹਨਾਂ ਕਾਲ ਹੁੰਦਾ ਕੀਤਾ ਵਸ, ਕਰ ਧਰਮ ਦੀ ਦੁਨੀਆ 'ਚ ਅੱਤ ਜਾਣਾ ਹੁੰਦਾ ਏ, ਕੁਝ ਕੁ ਸਿਰਾਂ ਨੂੰ ਹੁੰਦਾ ਵਰਦਾਨ ਧੁਰੋਂ ਆਇਆ, ਉਹਨਾਂ ਝੁਕਣਾ ਨਹੀਂ ਹੁੰਦਾ ਲੱਥ ਜਾਣਾ ਹੁੰਦਾ ਏ, ਉਹਨਾਂ ਝੁਕਣਾ ਨਹੀਂ ਹੁੰਦਾ ਲੱਥ ਜਾਣਾ ਹੁੰਦਾ ਏ। ਆਪਾਂ ਜਿਸ ਸਬੰਧ 'ਚ ਇੱਥੇ ਸਾਰੇ ਇਕੱਠੇ ਆ, ਬੈਠੇ ਆ, ਪਰਿਵਾਰ ਇਕੱਤਰ ਹੋਏ ਆ, ਇਹ ਕਿਸੇ ਨੂੰ ਦੱਸਣ ਦੀ ਜਾਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਵੀ ਕਿਉਂ ਆ ਇੱਥੇ। ਅੱਜ 12-14 ਦਿਨ ਹੋ ਚੱਲੇ ਨੇ ਔਰ ਜਿਹਦੇ ਵਿੱਚ ਡਿਬਰੂਗੜ੍ਹ ਤਿੰਨ ਸਿੰਘਾਂ ਦੀ ਜਿਹੜੀ ਹਾਲਤ ਹੈ ਉਹ ਬੜੀ ਗੰਭੀਰ ਹੈ। ਉਧਰੋਂ ਸਾਡੀ ਭੈਣ ਭਾਈ amritpalsingh ਜੀ ਦੇ ਘਰੋਂ ਧਰਮ ਸੁਪਤਨੀ, ਉਹਨਾਂ ਨੇ ਵੀ ਜਲ ਨਹੀਂ ਛਕਿਆ, ਹਾਲਤ ਉਹਨਾਂ ਦੀ ਵੀ ਬੜੀ ਗੰਭੀਰ ਹੈ। ਉਹ ਅਸਾਮ ਹੀ ਨੇ, ਉੱਥੇ ਡਿਬਰੂਗੜ੍ਹ ਹੀ ਨੇ। ਤੇ ਇਧਰ ਸਾਡਾ ਪਰਿਵਾਰ, ਸਾਡੀ ਮਾਂ, ਸਾਡੀਆਂ ਭੈਣਾਂ ਇੱਧਰ ਭੁੱਖ ਹੜਤਾਲ ਤੇ ਬੈਠੇ ਨੇ। ਅਸੀਂ ਜੇ ਹਥਿਆਰ ਚੱਕੀਏ, ਸੰਘਰਸ਼ ਦੀ ਗੱਲ ਕਰੀਏ ਤੇ ਸਾਡੇ ਤੇ ਦੋਸ਼ ਲੱਗ ਜਾਂਦਾ ਹੈ, ਇਹ ਮਾਹੌਲ ਖਰਾਬ ਕਰਨ ਵਾਲੇ ਨੇ। ਤੇ ਜੇ ਭੁੱਖ ਹੜਤਾਲ ਰੱਖੀਏ ਤੇ ਭੁੱਖ ਹੜਤਾਲ ਕਰਕੇ ਸਰਕਾਰਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰੀਏ ਤੇ ਸਾਨੂੰ ਕਹਿਣ ਲੱਗ ਜਾਂਦੇ ਨੇ ਇਹ ਤਾਂ ਜੀ ਸਿੱਖੀ ਦਾ ਸਿਧਾਂਤ ਨਹੀਂ ਹੈ। ਮੈਂ ਇੱਕ ਗੱਲ ਕਰਾਂਗਾ ਛੋਟੀ ਜੀ, ਤੁਸੀਂ ਜਿੱਧਰ ਨੂੰ ਮਰਜ਼ੀ ਤੁਰ ਲਓ। ਇੱਕ ਨਾ ਕਿਸੇ ਪਿੰਡ ਦੇ ਵਿੱਚ, ਗੌਰ ਕਰਿਓ ਜੇ ਸਾਖੀ ਵੱਲ, ਇਹਨੂੰ ਮਜ਼ਾਕ ਵਿੱਚ ਨਾ ਲਿਓ ਜੇ। ਇੱਕ ਪਿੰਡ ਦੇ ਵਿੱਚ ਚੋਰ ਸੀ ਤਿੰਨ ਪੱਕੇ, ਚੋਰੀ ਕਰਦੇ ਨਿੱਕੀ ਮੋਟੀ, ਆਪਣਾ ਗੁਜ਼ਾਰਾ ਚਲਾ ਲੈਂਦੇ। ਤੇ ਉਹਨਾਂ ਨੇ ਸੋਚਿਆ ਵੀ ਜਿਸ ਪਿੰਡ ਵਿੱਚ ਆਪਾਂ ਰਹਿੰਦੇ ਆ, ਸਾਡੇ ਤਾਂ ਪਿੰਡ ਦਾ ਇੱਕ ਚੌਧਰੀ ਬੜਾ ਅਮੀਰ ਹੈ, ਵੀ ਆਪਾਂ ਉਸ ਚੌਧਰੀ ਨੂੰ ਕਿਉਂ ਨਾ ਲੁੱਟੀਏ, ਨਾਲੇ ਸਾਰੀ ਉਮਰ ਦੀਆਂ ਰੋਟੀਆਂ, ਨਾਲੇ ਪਰਿਵਾਰ ਸੁਖੀ, ਆਪਾਂ ਨਿੱਕੀਆਂ ਨਿੱਕੀਆਂ ਚੋਰੀਆਂ ਕਰਦੇ ਰਹਿੰਦੇ ਆ। ਉਹਨਾਂ ਨੇ ਵਿਉਂਤ ਬਣਾਈ। ਗੌਰ ਕਰਿਓ, ਇਕਾਗਰਤਾ ਬਣਾਓ ਜੇ ਇਸ ਗੱਲ ਵੱਲ। ਬੜਾ ਵੱਡਾ ਕੌਮ ਦਾ ਦੁਖਾਂਤ ਲੈ ਕੇ ਇੱਥੇ ਬੈਠੇ ਆ ਤੇ ਇਸ ਦੁਖਾਂਤ ਦੇ ਵਿੱਚੋਂ ਅਸੀਂ ਆਪਣੀ ਕੌਮ ਦਾ ਭਵਿੱਖ ਸਿਰਜਣਾ ਹੈ। ਜੇ ਅੱਜ ਇੱਥੇ ਬੈਠੇ ਆ ਤੇ ਅਸੀਂ ਆਪਣੇ ਭਰਾਵਾਂ ਦਾ, ਆਪਣੇ ਕੌਮ ਦਾ ਇੱਥੋਂ ਭਵਿੱਖ ਵੇਖਣਾ ਵੀ ਭਵਿੱਖ ਕੀ ਆ ਸਾਡਾ।
ਉਹ ਜਦੋਂ ਉਹਨਾਂ ਨੇ ਵਿਧ ਬਣਾਈ ਵੀ ਅੱਜ ਇਸ ਅਮੀਰ ਸਾਡੇ ਪਿੰਡ ਦਾ ਜਿਹੜਾ ਇਹਦੇ ਘਰ ਚੋਰੀ ਕਰਾਂਗੇ, ਜਦੋਂ ਚੋਰੀ ਕਰਨ ਗਏ, ਉਹਨੇ ਘਰ ਦੇ ਵਿੱਚ ਨਾ ਕੁੱਤੇ ਰੱਖੇ ਸੀ, ਕੁੱਤੇ। ਉਹ ਜਦੋਂ ਕੰਧ ਟੱਪਣ ਲੱਗੇ, ਕੁੱਤੇ ਭੌਂਕੇ। ਜਦੋਂ ਕੁੱਤੇ ਭੌਂਕੇ, ਮਾਲਕ ਜਾਗ ਗਿਆ, ਦਰਵਾਜ਼ਾ ਖੋਲ੍ਹਿਆ, ਉਹਨੇ ਵੇਖਿਆ ਕੀ ਹੈ, ਤੇ ਉਹ ਉਸੇ ਵੇਲੇ ਚੋਰ ਭੱਜ ਗਏ। ਚੋਰੀ ਕਰਨੀ ਸੌਖੀ ਨਾ ਰਹੀ ਕਿਉਂਕਿ ਕੁੱਤੇ ਭੌਂਕਣ ਲੱਗ ਗਏ। ਇੱਕ ਦਿਨ ਛੱਡ ਕੇ ਫੇਰ ਉਪਰਾਲਾ ਕੀਤਾ ਚੋਰੀ ਦਾ। ਫੇਰ ਉਹ ਕੁੱਤੇ ਵਫਾਦਾਰ ਸੀ, ਘਰ ਦੀ ਰੋਟੀ ਖਾਂਦੇ ਸੀ, ਵਫਾਦਾਰੀ ਕਰਦੇ ਨੇ, ਭਾਵੇਂ ਡਾਂਗ ਮਾਰੋ ਤਾਂ ਵੀ ਵਫਾਦਾਰੀ ਕਰਦੇ ਨੇ। ਉਹ ਫੇਰ ਗਏ, ਕੁੱਤੇ ਫੇਰ ਭੌਂਕੇ ਤੇ ਮਾਲਕ ਨੂੰ ਫੇਰ ਜਾਗ ਆ ਗਈ, ਚੋਰੀ ਫੇਰ ਨਾ ਹੋਈ। ਤੇ ਆ ਕੇ ਸੋਚਦੇ ਨੇ ਯਾਰ ਕੀ ਕਰੀਏ, ਸਾਡੇ ਕੋਲ ਤੇ ਚੋਰੀ ਨਹੀਂ ਹੋ ਰਹੀ, ਕੁੱਤੇ ਬੜਾ ਤੰਗ ਕਰਦੇ ਨੇ, ਕੁੱਤੇ ਭੌਂਕਦੇ ਨੇ। ਕਿਸੇ ਨੇ ਕਿਹਾ ਵੀ ਆਪਾਂ ਕੁੱਤਿਆਂ ਨੂੰ ਨਾ ਦਵਾਈ ਪਾ ਦਿੰਦੇ ਆ, ਕੋਈ ਖਵਾ ਕੇ ਮਾਰ ਦਿੰਦੇ ਆ। ਉਹ ਕਹਿੰਦਾ ਨਹੀਂ, ਜੇ ਆਪਾਂ ਕੁੱਤੇ ਮਾਰਤੇ ਤੇ ਲੋਕਾਂ ਨੇ ਆਪਾਂ ਨੂੰ ਕਹਿਣਾ ਬੜੇ ਨਿਰਦਈ ਬੰਦੇ ਨੇ, ਆਪਣੇ ਨਾਲ ਹਮਦਰਦੀ ਨਹੀਂ ਕਰਨੀ ਕਿਸੇ ਨੇ, ਇਹ ਕੰਮ ਗਲਤ ਹੋ ਜਾਏਗਾ। ਇੱਕ ਕਹਿੰਦਾ ਫਿਰ ਕੀ ਕਰੀਏ? ਕਹਿੰਦਾ ਆਪਾਂ ਇਹ ਗੱਲ ਪਿੰਡ 'ਚ ਫੈਲਾ ਦਈਏ ਵੀ ਇਸ ਮਾਲਕ ਦੇ ਬੰਦੇ ਦੇ, ਅਮੀਰ ਬੰਦੇ ਦੇ ਜਿਹੜੇ ਕੁੱਤੇ ਨੇ ਉਹ ਹਲਕੇ ਹੋ ਗਏ ਨੇ। ਉਹ ਕੁੱਤਾ ਲੈ ਕੇ ਜਦੋਂ ਘੁਮਾਣ ਤੁਰਿਆ, ਪਹਿਲਾ ਆਇਆ, ਉਹਨੇ ਕਿਹਾ ਵੀ ਤੇਰੇ ਕੁੱਤੇ ਤਾਂ ਹਲਕੇ ਹੋ ਗਏ। ਉਹ ਕਹਿੰਦਾ ਨਹੀਂ, ਕਹਿੰਦਾ ਤੈਨੂੰ ਤੇ ਪਤਾ ਨਹੀਂ ਲੱਗ ਰਿਹਾ ਤੇ ਹਲਕੇ ਹੋ ਗਏ ਨੇ। ਦੂਜੇ ਨੇ 5 ਮਿੰਟਾਂ ਬਾਅਦ ਉਹ ਟੱਕਰਿਆ, ਉਹ ਕਹਿੰਦਾ ਤੇਰੇ ਕੁੱਤੇ ਹਲਕੇ ਹੋ ਗਏ, ਇਹ ਨੁਕਸਾਨ ਕਰਨਗੇ। ਤੀਜਾ ਮਿਲਿਆ, ਉਹ ਕਹਿੰਦਾ ਤੇਰੇ ਕੁੱਤੇ ਹਲਕੇ ਹੋ ਗਏ ਨੇ, ਉਹ ਤੇਰਾ ਨੁਕਸਾਨ ਕਰਨਗੇ। ਜਦੋਂ ਮਾਲਕ ਨੂੰ 3-4 ਬੰਦਿਆਂ ਨੇ ਆਹ ਗੱਲ ਵਾਰ-ਵਾਰ ਕਹੀ, ਉਹ ਮਾਲਕ ਜਿਹਦੇ ਕੁੱਤੇ ਬੜੇ ਵਫਾਦਾਰ ਸੀ, ਉਹ ਆਪਣੇ ਘਰ ਜਾਂਦਾ ਤੇ ਉਹਨਾਂ ਕੁੱਤਿਆਂ ਨੂੰ ਗੋਲੀ ਮਾਰ ਕੇ ਮਾਰ ਦਿੰਦਾ ਵੀ ਮੇਰੇ ਕੁੱਤੇ ਜਿਹੜੇ ਨੇ ਉਹ ਹਲਕੇ ਹੋ ਗਏ ਨੇ। ਤੇ ਅੱਜ ਫਿਰ ਇੱਕ ਗੱਲ ਯਾਦ ਰੱਖਿਓ ਜੇ, ਅਸੀਂ ਵੀ ਗੁਰੂ ਨਾਨਕ ਦੇ ਘਰ ਦੇ ਕੁੱਤੇ ਆ। ਹੋ ਕੂਕਰ, ਆਪਾਂ ਸ਼ਬਦ ਵਰਤਦੇ ਆ ਬਾਣੀ 'ਚ ਵੀ ਤੇਰੇ ਦਰ ਤੇ ਕੁੱਤੇ ਆ ਤੇ ਅਸੀਂ ਭੌਂਕਦੇ ਰਹਿਣਾ, ਅਸੀਂ ਆਪਣੀ ਡਿਊਟੀ ਲਾਉਂਦੇ ਰਹਿਣਾ। ਤੇ ਜਦੋਂ ਫਿਰ ਅਸੀਂ ਆਪਣੀ ਡਿਊਟੀ ਕਰਾਂਗੇ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਉਹ ਜਦੋਂ ਆਪਣੀ ਉਹ ਡਿਊਟੀ ਨਿਭਾਈ, ਉਹ ਕੂਕਰ ਗੁਰੂ ਘਰ ਦਾ, ਉਹ ਗੁਰੂ ਨਾਨਕ ਦੇ ਘਰ ਦਾ ਦਾਸ ਜਦੋਂ ਲੱਗਾ ਪਹਿਰਾ ਦੇਣ, ਤੇ ਸਾਡੇ ਲੋਕਾਂ ਨੇ ਏਜੰਸੀਆਂ ਬਦਨਾਮੀ, ਫਿਰ ਬਦਨਾਮੀ ਕੀਤੀ ਜਾਂਦੀ ਹੈ, ਇਹ ਤਾਂ ਏਜੰਸੀਆਂ ਦਾ ਬੰਦਾ ਹੈ, ਇਹਨੂੰ ਫਿੱਟ ਕੀਤਾ ਗਿਆ, ਇਹ ਪੈਸੇ ਇਕੱਠੇ ਕਰ ਰਿਹਾ ਹੈ, ਇਹ ਲੋਕਾਂ ਦੇ ਪੁੱਤ ਮਰਾਏਗਾ। ਇਹ ਤਾਂ ਉਹਦੇ ਤੇ ਦੋਸ਼ ਲਾ ਕੇ, ਉਹਨੂੰ ਮਾੜਾ ਬੋਲ ਕੇ, ਉਹਨੂੰ ਏਜੰਸੀਆਂ ਦਾ ਕਹਿ ਕੇ ਉਸ ਬੰਦੇ ਦੇ ਖਿਲਾਫ ਉਹਦੀ ਕੌਮ ਦੇ ਬੰਦੇ ਖੜੇ ਕਰ ਦਿੱਤੇ। ਇਹ ਸਿਸਟਮ ਬਣਿਆ ਹੋਇਆ ਹੈ।
ਔਰ ਇਹੀ ਸਿਸਟਮ, ਮੈਂ ਨਾ ਹੈਰਾਨ ਹੋ ਜਾਂਦਾ। ਇੱਕ ਗੱਲ ਮੈਂ ਇਹ ਬੇਨਤੀ ਕਰਨਾ ਚਾਹਾਂਗਾ, ਸਾਨੂੰ ਕੋਈ ਬਗਾਨਾ, ਮੈਂ ਆਪਣੀ ਗੱਲ ਵੀ ਕਰ ਰਿਹਾ ਇੱਥੇ, ਕੋਈ ਮਾਰ ਨਹੀਂ ਸਕਦਾ। ਦੁੱਖ ਪਤਾ ਕਦੋਂ ਲੱਗਦਾ? ਅੱਜ ਮੰਨ ਲਓ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਆਇਆ, ਕਿਉਂਕਿ ਵੀਰ ਦੀਪ ਸਿੰਘ ਸ਼ਹੀਦ ਭਰਾ, ਵੀਰ ਦਲਜੀਤ ਸਿੰਘ ਕਲਸੀ, ਵੀਰ ਅੰਮ੍ਰਿਤਪਾਲ ਸਿੰਘ, ਵੀਰ ਅਵਤਾਰ ਸਿੰਘ ਖੰਡਾ, ਵੀਰ ਰਿੱਧੋ ਕੇ ਬਾਪੂ ਅਜਮੇਰ ਸਿੰਘ, ਵੀਰ ਦੇਵਗਨ ਦਾਸ, ਅਸੀਂ ਸਰੀਰਕ ਤੌਰ ਤੇ ਭਾਵੇਂ ਕਦੇ ਮਿਲਦੇ ਸੀ, ਪਰ ਅਸੀਂ ਵਰਚੁਅਲ ਗੂਗਲ ਮੀਟਿੰਗ ਸਾਡੀ ਦੂਜੇ ਦਿਨ, ਤੀਜੇ ਦਿਨ 2-2 ਘੰਟੇ, 3-3 ਘੰਟੇ ਸਾਡੀ ਮੀਟਿੰਗ ਚੱਲਦੀ ਹੁੰਦੀ ਸੀ। ਜਿਹੜੀ ਮੈਂ ਗੱਲ ਕਰਨ ਲੱਗਾ ਵੀ ਜਦੋਂ ਤੱਕ ਸਾਨੂੰ ਸਾਡੇ ਲੋਕ ਨਹੀਂ ਸਾਨੂੰ ਸਮਝਦੇ, ਅਸੀਂ ਉਦੋਂ ਤੱਕ ਕਾਮਯਾਬੀ ਦੀਆਂ ਪੌੜੀਆਂ ਨਹੀਂ ਚੜ੍ਹ ਸਕਦੇ। ਸਾਨੂੰ ਬਗਾਨਾ ਕਦੇ ਨੁਕਸਾਨ ਨਹੀਂ ਪਹੁੰਚਾ ਸਕਦਾ, ਨੁਕਸਾਨ ਸਾਨੂੰ ਆਪਣੇ ਪਹੁੰਚਾਉਂਦੇ ਨੇ। ਕਿਵੇਂ? ਜਦੋਂ ਵੀਰ ਅੰਮ੍ਰਿਤਪਾਲ ਸਿੰਘ ਹਰੀ ਤੁਰੇ, ਸਾਡੇ ਵਿਰੋਧ ਚ ਆ ਕੇ ਖੜੇ ਹੋ ਗਏ ਨਾ, ਆਖੇ ਜੀ ਇਹ ਤਾਂ ਸੰਤਾਂ ਦੀ ਨਕਲ ਕਰਦਾ। ਤੇ ਮੈਂ ਫਿਰ ਇੱਕ ਬੇਨਤੀ ਕਰਾਂ, ਕਿਹਦੀ ਨਕਲ ਕਰੀਏ? ਸਰਸੇ ਵਾਲੇ ਦੀ ਕਰੀਏ? ਜਵਾਬ ਦਿਓ, ਸਰਸੇ ਵਾਲੇ ਦੀ ਨਕਲ ਕਰੀਏ ਜਾਂ ਆਸਾਰਾਮ ਦੀ ਨਕਲ ਕਰੀਏ? ਦੱਸੋ ਨਕਲ ਕਿਹਦੀ ਕਰੀਏ? ਸਾਡੇ ਲੋਕ ਸਾਨੂੰ ਬਦਨਾਮ ਕਿਵੇਂ? ਜਦੋਂ ਵੀਰ ਅੰਮ੍ਰਿਤਪਾਲ ਸਿੰਘ, ਮੈਂ ਕਹਿੰਦਾ ਲੋਕਾਂ ਦੇ ਹਾਲਾਤ ਵੇਖ ਲਓ ਜੇ, ਜਦੋਂ ਫਰਾਰ ਹੋਏ, ਸਾਈਡ ਤੇ ਹੋਏ, ਲੈ ਇਹ ਕਿੱਡਾ ਕਸੂਰਮਾ ਸੀ, ਹੋ ਗਿਆ ਫਰਾਰ, ਲੋਕਾਂ ਦੇ ਪੁੱਤ ਬਣਾਤੇ, ਚਲੀ ਗਈ ਗੱਲ। ਜਦੋਂ ਅੰਮ੍ਰਿਤਪਾਲ ਸਿੰਘ ਨੇ ਆ ਕੇ ਗ੍ਰਿਫਤਾਰੀ ਦਿੱਤੀ, ਇਹ ਤਾਂ ਸੈਟਿੰਗ ਕਰਕੇ ਆਇਆ ਸਰਕਾਰ ਦੇ ਨਾਲ, ਇਹਨੇ ਤਾਂ ਗ੍ਰਿਫਤਾਰੀ ਦਿੱਤੀ ਹੈ। ਅੱਜ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਵੇਗੀ, ਸਾਡੇ ਲੋਕ ਪਤਾ ਕੀ ਕਹਿਣਗੇ? ਇਹ ਪੁਲਿਸ ਨਾਲ ਸੈਟਿੰਗ ਕਰਕੇ ਆਇਆ, ਇਹਦੀ ਰਿਹਾਈ ਤਾਂ ਹੋਈ ਹੈ ਤੇ ਰਿਹਾਈ ਨਹੀਂ ਸੀ ਹੋਣੀ। ਜਦੋਂ ਉਹ ਘਰੇ ਆ ਗਿਆ, 2 ਮਹੀਨੇ ਚੁੱਪ ਰਿਹਾ, ਪਰਿਵਾਰ ਚ ਰਿਹਾ, ਲੋਕਾਂ ਨੇ ਕਹਿਣਾ ਬਸ ਡਰ ਗਿਆ, ਬੰਦਾ ਬਣਾ ਕੇ ਭੇਜਤਾ, ਇਹ ਹੁਣ ਨਹੀਂ ਬੋਲ ਸਕਦਾ। ਤੇ ਜਦੋਂ ਦੁਬਾਰਾ ਫੇਰ ਆ ਕੇ ਉਹਨੇ ਉਹ ਬੋਲ ਜੋ ਸਾਡੇ ਯੋਧਿਆਂ ਦੇ ਗੂੰਜਦੇ ਸੀ, ਉਹਨੇ ਫੇਰ ਉਹੀ ਬੋਲ ਗੂੰਜਣੇ ਸ਼ੁਰੂ ਕਰ ਦਿੱਤੇ, ਤੇ ਲੋਕਾਂ ਨੇ ਕਹਿਣਾ ਇਹ ਤਾਂ ਸਰਕਾਰਾਂ ਦਾ ਟਾਊਟ ਬਣ ਕੇ ਆਇਆ, ਸਾਡੇ ਮੁੰਡੇ ਫੇਰ ਮਰਾਏਗਾ। ਲੋਕ ਨਹੀਂ ਕਿਸੇ ਪਾਸੇ ਫੜ ਫੜ ਹੁੰਦੇ। ਸਾਨੂੰ ਵੀ ਕਹਿੰਦੇ ਲੋਕ, ਮੈਂ ਡਰ ਕੇ ਕਹਾਂਗਾ ਇੱਕ ਗੱਲ, ਮੈਂ ਮੇਰੇ ਦਿਲ 'ਚ ਆ, ਮੇਰਾ ਭਰਾ ਸੀ ਭਗਵੰਤ ਸਿੰਘ ਬਾਜੇਕੇ ਪ੍ਰਧਾਨ ਮੰਤਰੀ, ਉਹ ਜਦੋਂ ਅੰਮ੍ਰਿਤ ਨੂੰ ਪਹਿਲਾਂ ਉਹ ਜੋ ਮਰਜ਼ੀ ਸੀ ਜਿਵੇਂ ਕਰਦਾ ਸੀ ਉਹ ਗੱਲ ਵੱਖਰੀ ਸੀ, ਪਰ ਜਦੋਂ ਉਹਨੇ ਪੰਜਾਂ ਪਿਆਰਿਆਂ ਕੋਲੋਂ ਖੰਡੇ ਬਾਟੇ ਦੀ ਪੌਲ ਲੈ ਲਈ, ਉਹ ਵੀਰ ਭਗਵੰਤ ਸਿੰਘ ਖਾਲਸਾ ਬਣ ਗਿਆ। ਉਹਨੇ ਜਦੋਂ ਲੋਕੀ ਮਸ਼ਕਰੀਆਂ ਕਰਦੇ ਨੇ ਅੱਜ, ਉਹ ਵੀਰ ਨਾ, ਮੈਂ ਉਦੋਂ ਜੇਲ੍ਹ ਤੋਂ ਬਾਹਰ ਆਇਆ, ਮੈਂ ਗੱਲ ਕਰਨ ਲੱਗਾ ਸੁਭਾਵਿਕ, ਉਹਦਾ ਸੁਭਾਅ ਸੀ, ਉਹਨੂੰ ਨਹੀਂ ਸੀ ਪਤਾ ਲੱਗਦਾ, ਮੈਂ ਸੱਚ ਕਹਿ ਰਿਹਾ, ਉਹਨੇ ਬੋਲ ਦੇਣਾ, ਕਦੇ ਗੁੱਸਾ ਨਹੀਂ ਸੀ। ਉਹਨੇ ਮੇਰੇ ਸੰਬੰਧ ਵਿੱਚ ਵੀ ਬੋਲਿਆ ਉਦੋਂ। ਮੈਨੂੰ ਕਈ ਵੀਰਾਂ ਨੇ ਕਿਹਾ, ਭਾਈ ਸਾਹਿਬ ਤੁਹਾਡੇ ਖਿਲਾਫ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਮੈਂ ਕਿਹਾ ਭਰਾ ਇਹ ਨਾ ਚੋਲਾ ਪਾਇਆ, ਗਾਤਰੇ ਕਿਰਪਾਨ ਪਾਈ। ਉਹਨੇ ਇਹ ਗੱਲ ਬੋਲੀ, ਮੈਂ ਸੰਗਤ 'ਚ ਗੱਲ ਤਾਂ ਕਰਨ ਲੱਗਾ, ਇਹ ਸਾਰਿਆਂ ਤੇ ਢੁਕਦੀ ਆ। ਉਹਨੇ ਕਿਹਾ ਵੀ ਇਹ ਤਾਂ ਜੇਲ੍ਹ ਤਾਂ ਜਾਂਦੇ ਨੇ, ਆਖੇ ਪੰਥ ਪੈਸਾ ਬੜਾ ਦਿੰਦਾ, ਪੈਸਾ ਇਕੱਠਾ ਕਰਦੇ ਨੇ। ਤੇ ਅੱਜ ਉਸ ਵੀਰ ਦੇ ਵੀ ਮਾਂ ਪਿਓ ਬੈਠੇ ਹੋਣਗੇ, ਸਾਰਿਆਂ ਦੇ ਮਾਂ ਪਿਓ ਬੈਠੇ ਨੇ। ਮੈਨੂੰ ਇੱਕ ਬੰਦਾ ਇੱਥੇ ਆ ਕੇ ਖੜਾ ਬਾਂਹ ਖੜੀ ਕਰਕੇ ਦੱਸ ਦੇ ਵੀ ਸਾਡੇ ਕੋਲ ਮਾਇਆ। ਮੈਂ ਬਾਂਹ ਖੜੀ ਕਰਦਾ, ਮੈਂ ਇੱਕ ਸਾਲ ਜੇਲ੍ਹ ਤੇ 7 ਮਹੀਨੇ ਰਿਹਾ, ਸਾਲ ਮੈਨੂੰ ਇੱਥੇ ਜੇਲ੍ਹ 'ਚ ਬਾਹਰ ਆਏ ਨੂੰ ਹੋ ਗਿਆ। ਇੱਕ ਬੰਦਾ ਮੈਨੂੰ ਵਿਦੇਸ਼ ਦੇ ਵਿੱਚੋਂ, ਇੱਕ ਬੰਦਾ, ਮੈਂ ਗੁਰੂ ਰਾਮਦਾਸ ਦੇ ਦਰ ਤੇ ਬੈਠਾ ਖੜਿਆ, ਇੱਕ ਬੰਦਾ ਆ ਕੇ ਮੈਨੂੰ ਕਹਿ ਦੇ ਮੇਰੇ ਪਰਿਵਾਰ ਨੂੰ ਪੈਸਾ ਭੇਜਿਆ ਜਾਂ ਪਰਵਾਨੇ ਨੂੰ ਪੈਸਾ ਭੇਜਿਆ, ਮੇਰੀ ਧੌਣ ਵੱਢ ਦਿਓ ਜੀ। ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ। ਅਖੇ ਜੀ ਪੈਸਾ ਇਕੱਠਾ ਕਰਕੇ ਫਲਾਣਾ ਕਰਕੇ ਤੁਰ ਕੇ ਤਾਂ ਵੇਖੋ। ਜੇ ਅਸੀਂ ਵੀਡੀਓ ਪਾਈਏ ਸੋਸ਼ਲ ਮੀਡੀਆ ਤੇ, ਇਹ ਤਾਂ ਪੈਸੇ ਇਕੱਠੇ ਕਰਦੇ ਨੇ। ਮੈਂ ਅੱਜ ਉਹਨਾਂ ਲੋਕਾਂ ਨੂੰ ਵੀ ਕਹਿੰਦਾ, ਸਾਡੇ ਚੈਨਲ ਆ ਕੇ ਲੈ ਜਾਓ, ਫੜ ਲਓ, ਸਾਡੇ ਚੈਨਲਾਂ ਦੀਆਂ ਆ ਕੇ ਡਿਟੇਲਾਂ ਲੈ ਲਓ, ਪੁਰਾਣੇ ਰਿਕਾਰਡ ਕੱਢੋ ਆ ਕੇ ਸਾਡੇ ਵੀ ਕਿੰਨਾ ਕੁ ਪੈਸਾ ਕਮਾਇਆ, ਸਾਨੂੰ ਵੀ ਪਤਾ ਲੱਗੇ। ਅਸੀਂ ਕੋਈ ਕੰਮ, ਇਹ ਦਿੱਲੀ ਸਾਡੇ ਸ਼ੰਭੂ ਮੋਰਚਾ ਲੱਗਿਆ, ਮੈਂ ਪਹਿਲਾਂ ਵੀਡੀਓ ਨਹੀਂ ਪਾਈ ਕੋਈ, ਪਰ ਮੈਂ ਜਾਣਾ ਰੋਜ਼ ਸੀ। ਕਿਉਂ? ਸਾਡੇ ਇਲਾਕੇ ਦਾ। ਅਸੀਂ ਗਏ ਅੱਗੇ, ਸੇਵਾ ਕੀਤੀ, ਲੋਕੀ ਸਾਡੇ ਇੱਧਰ ਗਏ ਸੂਰਮੇ ਤੇ ਨਜ਼ਰ ਨਹੀਂ ਆਉਂਦੇ। ਤੇ ਜਦੋਂ ਅਸੀਂ ਵੀਡੀਓ ਪਾਈ, ਆ ਲੋ ਜੀ ਪੈਸਾ ਇਕੱਠਾ ਕਰਨ ਵਾਸਤੇ ਆ ਗਏ। ਸਾਡੇ ਲੋਕਾਂ ਦੀ ਸੋਚ। ਤੇ ਜੇ ਅਸੀਂ ਅੱਗੇ ਵਿਚਰਦੇ ਪਏ ਹਾਂ, ਹੁਣ ਕਿਉਂ ਨਹੀਂ ਅੱਗੇ ਹੁੰਦੇ? ਲੋਕਾਂ ਦੇ ਪੁੱਤ ਮਰਾਤੇ। ਮੈਂ ਡਰ ਕੇ ਕਹਿਣਾ, ਨਾ ਤਾਂ ਲੋਕਾਂ ਦਾ ਪੁੱਤ ਮਰਾਇਆ ਵੀਰ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਤੇ ਨਾ ਕਿਸੇ ਹੋਰ ਸਿੰਘ ਨੇ। ਕੋਈ ਸਾਨੂੰ ਦਾਅਵਾ ਕਰੇ, ਮੇਰੀ 15 ਸਾਲ ਹੋ ਗਏ ਪ੍ਰਚਾਰ ਦੀ ਸੇਵਾ 'ਚ, ਕੋਈ ਦਾਅਵਾ ਕਰੇ ਮੈਂ ਇੱਕ ਵੀ ਬੰਦੇ ਤੇ ਪਰਚਾ ਵੀ ਪੈਣ ਦਿੱਤਾ ਆਪਣੇ ਸਿੰਘ ਦੇ ਉੱਪਰ। 9 ਪਰਚੇ ਨੇ ਕੱਲਾ ਝੱਲਣ ਡਿਆ। ਸਾਨੂੰ ਕਹਿੰਦੇ ਲੋਕਾਂ ਦੇ ਪੁੱਤ ਮਰਾਤੇ, ਕਿਹੜੇ ਮਰਾਤੇ? ਜਿੱਦਣ ਮਰਨ ਦੀ ਵਾਰੀ ਆਏਗੀ ਸਾਹਮਣੇ ਖੜ ਕੇ ਮਰਾਂਗੇ, ਪਰਵਾਹ ਨਹੀਂ ਹੈਗੀ। ਪੁਲਿਸ ਨਾਲ ਲੜਨ ਦੇ ਵੀ ਪਰਚੇ ਨੇ, 302 ਦੇ ਵੀ ਪਰਚੇ ਨੇ, ਕ੍ਰਿਸਚਨਾਂ ਦੇ ਵੀ ਪਰਚੇ ਨੇ, ਸ਼ਰੇਆਮ ਹੈ, ਜੋ ਕੀਤਾ ਸ਼ਰੇਆਮ ਕੀਤਾ। ਪਰ ਮੈਂ ਇਹ ਗੱਲ ਦੁੱਖ ਤਾਂ ਰੋ ਰਿਹਾ ਜਦੋਂ ਸਾਡੇ ਸਾਨੂੰ ਬੋਲਦੇ ਨੇ, ਦੁੱਖ ਤਾਂ ਲੱਗਦਾ। ਬਗਾਨੇ ਦਾ ਦੁੱਖ ਤੇ ਹੈ ਹੀ ਨਹੀਂ ਸਾਨੂੰ, ਜਿਹੜਾ ਸਾਡਾ ਹੈ ਹੀ ਨਹੀਂ, ਜਿਹੜਾ ਸਾਡਾ ਬਣਿਆ ਹੀ ਨਹੀਂ, ਉਹਦਾ ਦੁੱਖ ਅਸੀਂ ਕੀ ਮਨਾਈਏ, ਪਰਵਾਹ ਹੀ ਨਹੀਂ। ਦੁੱਖ ਤੇ ਉਦੋਂ ਜਦੋਂ ਸਾਡੇ ਸਾਡੀਆਂ ਲੱਤਾਂ ਖਿੱਚਦੇ ਨੇ। ਇਕੱਠ ਕਰ ਲਿਆ ਜ਼ਮੀਨ ਪਿੱਛੇ। ਮੇਰੀ ਭੈਣ ਬੈਠੀ ਦਲਜੀਤ ਸਿੰਘ ਕਲਸੀ ਦੇ ਘਰੋਂ, ਮੇਰੀ ਭੈਣ, ਦੁੱਖ ਲੱਗਦਾ ਨਾ। ਉਹ ਵੀਰ ਆਪਣਾ ਕਰੀਅਰ ਬਰਬਾਦ ਕਰਕੇ, ਵੀਰ ਸ਼ਹੀਦ ਦੀਪ ਸਿੰਘ ਕੱਲੀ ਕੱਲੀ ਗੱਲ ਬੋਲਦਾ ਸੀ ਨਾ, ਕਹਿੰਦੇ ਪੈਸਾ। ਸਾਨੂੰ ਪਤਾ ਹੈ ਅਖੀਰਲੇ ਟਾਈਮ ਦੇ ਵਿੱਚ ਭਰਾ ਸ਼ਹੀਦ ਦੀਪ ਸਿੰਘ ਸਿੱਧੂ ਦੀ ਫਾਈਨੈਂਸ਼ੀਅਲ ਕੰਡੀਸ਼ਨ ਕੀ ਸੀ, ਕਿਉਂਕਿ ਜਿੰਨਾ ਕੁ ਅਸੀਂ ਨੇੜੇ ਸੀ, ਅਸੀਂ ਕਦੇ ਰੋਲਾ ਨਹੀਂ ਪਾਇਆ ਸੀ ਕਿੰਨਾ ਕੁ ਨੇੜੇ ਸੀ।
ਕਦੇ ਰੌਲਾ ਨਹੀਂ ਪਾਇਆ। ਉਹ ਭਰਾ ਏ, ਇੱਥੇ ਵਸਦਾ ਉਹ, ਇੱਥੇ ਕਿਸੇ ਨੂੰ ਚੀਰ ਕੇ ਨਹੀਂ ਵਿਖਾ ਸਕਦੇ ਉਹ ਸਾਡੇ ਵਾਸਤੇ ਕੀ ਸੀ ਤੇ ਸਾਡੇ ਵਾਸਤੇ ਕੀ ਰਹੇਗਾ। ਇਹ ਸਫਾਈਆਂ ਨਹੀਂ ਦੇਣੀਆਂ ਕਿਸੇ ਨੂੰ। ਪਰ ਕਿਹੜੇ ਹਾਲਾਤ ਵੀਰ ਦਲਜੀਤ ਸਿੰਘ ਕਲਸੀ ਦੇ ਘਰੋਂ ਪੈਣ। ਮੈਂ ਜਿਹੜੀ ਗੱਲ ਕਰ ਰਿਹਾ, ਉਹ ਕਾਹਦੇ ਵਾਸਤੇ ਜੇਲ੍ਹਾਂ ਕੱਟਦੇ ਪਏ ਨੇ, ਕਿਹੜੀਆਂ ਕੋਠੀਆਂ ਬਣਾ ਲਈਆਂ, ਕਿਹੜੀਆਂ ਬਿਲਡਿੰਗਾਂ ਬਣਾ ਲਈਆਂ। ਜਿਹੜੇ ਲੋਕ, ਮੈਂ ਗੱਲ ਕਰੀ ਜ਼ਮੀਨਾਂ ਪਿੱਛੇ, ਪਹਿਲਾਂ ਜ਼ਮੀਨਾਂ ਪਿੱਛੇ ਆਪਾਂ ਜਾ ਕੇ ਦਿੱਲੀ ਬੈਠੇ, ਅਸੀਂ ਵੀ ਬੈਠੇ ਰਹੇ ਹਾਂ, ਅਸੀਂ ਵੀ ਬੈਠੇ ਰਹੇ ਸਾਲ ਜਿੰਨੀ ਕੁ ਔਕਾਤ ਸੀ ਸੇਵਾ ਕੀਤੀ, ਹੁਣ ਵੀ ਸ਼ੰਭੂ ਤੇ ਬੈਠੇ ਆ। ਪਰ ਦੁੱਖ ਇਹ ਹੈ, ਉਹ ਜਿਨ੍ਹਾਂ ਨੇ ਜ਼ਮੀਨਾਂ ਦਿੱਤੀਆਂ ਯੋਧਿਆਂ ਸੂਰਵੀਰਾਂ ਨੇ, ਜਿਹੜਾ ਉਹਨਾਂ ਦੀਆਂ ਪੈੜਾਂ ਤੇ ਚੱਲਿਆ, ਉਹਨਾਂ ਪਿੱਛੇ ਕਿਉਂ ਨਹੀਂ ਤੁਰਦੇ ਤੁਸੀਂ? ਓਏ ਉੱਥੇ 5000 ਟਰੈਕਟਰ ਟਰਾਲੀ ਲੈ ਗਏ, ਇੱਥੇ 5 ਟਰੈਕਟਰ ਟਰਾਲੀ ਨਹੀਂ ਖੜੇ ਤੁਹਾਡੇ ਕਿਸਾਨ ਭਰਾਵਾਂ ਤੇ। ਜਵਾਬ ਦਿਓ ਬਈ, ਕਿਉਂ? ਜੇ ਉੱਥੇ ਸਾਡੇ ਭਰਾ ਨਿਸ਼ਾਨਾਂ ਵਾਲੇ ਭਰਾ ਨਿਹੰਗ ਸਿੰਘ ਜਥੇਬੰਦੀਆਂ, ਜੇ ਲੰਗਰ ਵਾਲੀਆਂ ਸੰਪਰਦਾਵਾਂ, ਜੇ ਕਿਸਾਨੀ ਮੋਰਚੇ 'ਚ ਜਾ ਕੇ ਸਿੰਘਾਂ ਵਾਸਤੇ ਤੁਹਾਡੇ ਜ਼ਮੀਨਾਂ ਵਾਸਤੇ ਲੜ ਸਕਦੀਆਂ ਨੇ, ਤੇ ਉਹ ਕਿਸਾਨ ਜਥੇਬੰਦੀਆਂ ਸਿੰਘਾਂ ਵਾਸਤੇ ਕਿਉਂ ਨਹੀਂ ਲੜਦੀਆਂ? ਮੈਂ ਭੰਡ ਨਹੀਂ ਰਿਹਾ ਉਹਨਾਂ ਨੂੰ, ਮੈਂ ਤਰਲਾ ਕੱਢ ਰਿਹਾ ਝੋਲੀ ਅੱਡ ਕੇ ਉਹਨਾਂ ਤੇ ਤਰਲਾ ਵੀ ਆਓ, ਤੁਹਾਡੀ ਲੋੜ ਆ ਸਾਨੂੰ, ਤੁਹਾਡੀ ਲੋੜ ਆ ਜਿਸ ਕੌਮ ਨੂੰ, ਤੁਹਾਡੀ ਲੋੜ ਆ ਜਿਨ੍ਹਾਂ ਭਰਾਵਾਂ ਨੂੰ, ਇਹਨਾਂ ਇਹ ਮਾਂ ਨੂੰ। ਨਹੀਂ ਤਾਂ ਮੈਂ ਡਰ ਕੇ ਕਹਿਣਾ ਪਰਮੇਸ਼ਰ ਤੋਂ, ਜਿਹੜੇ ਜੇਲ੍ਹ 'ਚ ਬੈਠੇ ਨੇ, ਮੈਂ ਸੱਚ ਕਹਿ ਰਿਹਾ, ਕੋਈ ਫਿਕਰ ਨਹੀਂ, ਕੋਈ ਗੱਲ ਨਹੀਂ, ਪਰ ਸੱਚ ਜਾਣਿਓ ਮੈਨੂੰ ਫਿਕਰ ਉਹ ਮਾਂ ਦਾ ਜਿਹੜੀ ਮਾਂ ਬੈਠੀ ਹੈ, ਉਹ ਮਾਂ ਦਾ। ਸੌਖਾ ਬਹੁਤ ਲੱਗਦਾ ਭੁੱਖ ਹੜਤਾਲ। ਉਧਰ ਜਦੋਂ ਮਾਂ ਦਾ ਪੁੱਤ ਨਾ ਰੋਟੀ ਖਾਵੇ ਤੇ ਮਾਂ ਤੇ ਕੀ ਬੀਤਦੀ ਏ ਮਾਂ ਨੂੰ ਪਤਾ ਹੁੰਦਾ। ਤੇ ਬੈਠੀਆਂ ਨੇ ਮਾਵਾਂ ਇੱਥੇ, ਜਿਹਦੇ ਪੁੱਤ ਦੇ ਉਂਗਲ ਤੇ ਮਾੜਾ ਜਿਹਾ ਬਲੇਡ ਵੱਜ ਜੇ ਤੇ ਮਾਂ ਮਰ ਜਾਂਦੀ ਹੈ। ਤੇ ਅੱਜ ਪੁੱਤ ਕਿਹੜੇ ਹਾਲਾਤਾਂ ਦੇ ਵਿੱਚ ਨੇ ਤੇ ਆਪਾਂ ਕੀ ਤੁਰੇ ਫਿਰਦੇ ਆ। ਆਹ ਇਕੱਠ ਹੈ ਤੁਹਾਡਾ, ਲਾਹਨਤ ਆਪਣੇ ਆਪ ਤੇ ਵੀ, ਦੁਰ ਫਿੱਟੇ ਮੂੰਹ ਕਹਿੰਦੇ ਅਸੀਂ ਆਪਣੇ ਆਪ ਨੂੰ ਵੀ ਕਹਿੰਦੇ ਆ। ਆਹ ਇਕੱਠ ਹੈ ਸਾਡਾ ਸਾਡੀ ਕੌਮ ਦੇ ਯੋਧਿਆਂ ਵਾਸਤੇ। ਪਤਾ ਲੱਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸਰਕਾਰਾਂ ਚਾਹੁੰਦੀਆਂ ਕੀ ਨੇ ਤੇ ਸਰਕਾਰਾਂ ਸੁਣਦੀਆਂ ਕਿਵੇਂ ਨੇ। ਸਰਕਾਰਾਂ ਨੇ ਸੁਣਨਾ ਜਿਸ ਦਿਨ ਤੁਹਾਡੀ ਮੈਜੋਰਟੀ ਹੋਏਗੀ। ਇਸੇ ਸਟੇਜ ਤੇ ਇੱਕ ਭਰਾ ਬੋਲ ਕੇ ਗਿਆ ਸੀ ਜਥੇਬੰਦੀਆਂ ਬਾਰੇ, ਜਥੇਦਾਰਾਂ ਬਾਰੇ, ਉਹ ਸੱਚੀਆਂ ਨੇ ਗੱਲਾਂ, ਸੱਚੀਆਂ ਨੇ। ਸਾਡੇ ਟਕਸਾਲਾਂ ਦੇ ਜਿਹੜੇ ਜ਼ਿੰਮੇਵਾਰ, ਮੈਂ ਕਹਿੰਦਾ ਜਿਹੜੇ ਟਕਸਾਲ ਦੇ ਮੁਖੀ ਹੁੰਦੇ ਨਾ, ਉਹਦੇ ਤੇ 15-15 ਪਰਚੇ ਹੁੰਦੇ ਨੇ। ਤੇ ਲਿਆਓ ਇੱਥੇ ਟਕਸਾਲਾਂ ਦੇ ਮੁਖੀਆਂ ਨੂੰ, ਕਿੰਨੇ ਕੁ ਪਰਚੇ ਚੱਲਦੇ ਉਹਨਾਂ ਤੇ? ਜ਼ਮੀਨਾਂ ਦੇ ਕਬਜ਼ਿਆਂ ਦੇ ਪਰਚੇ ਤੇ ਹੋਣਗੇ, ਗੁਰਦੁਆਰਿਆਂ ਦੇ ਕਬਜ਼ਿਆਂ ਦੇ ਪਰਚੇ ਤੇ ਹੋਣਗੇ, ਸੰਪਰਦਾਵਾਂ ਦੇ ਮੁਖੀਆਂ ਤੇ। ਪਰ ਮਾਫ ਕਰਨਾ, ਕੌਮ ਦਾ ਇੱਕ ਵੀ ਪਰਚਾ ਵਿਖਾ ਦਿਓ ਇਹਨਾਂ ਦੇ ਉੱਪਰ। ਮੇਰੇ ਤੇ 9 ਪਰਚੇ ਨੇ, ਇੱਕ ਪਰਚਾ ਦਿਖਾ ਦਿਓ ਜੇ ਕਿਤੇ ਥੱਪੜ ਮਾਰਿਆ ਹੋਵੇ। ਮੈਂ ਸਾਰੇ ਪਰਚੇ ਕੌਮ ਨਾਲ ਰਿਲੇਟਡ ਨੇ। ਆਖੇ ਜੀ ਪੈਸਾ ਇਕੱਠਾ ਕਰਦੇ ਨੇ, ਪੈਸਾ ਇਕੱਠਾ ਕਰਦੇ ਨੇ। ਇੱਥੇ ਬੈਠੇ ਨੇ ਭਰਾ ਵੀਰ, ਮੇਰੇ ਖਿਆਲ ਚ ਅੱਜ ਆਇਆ ਨਹੀਂ, ਪਰਮਜੀਤ ਸਿੰਘ ਕਾਲੀ ਨਹੀਂ ਆਇਆ, ਪੱਧਰੀ ਸਾਹਿਬ ਬੈਠੇ ਨੇ। ਇਹ ਮੈਂ ਬਿਜ਼ਨਸਮੈਨ ਬੰਦਾ ਸੀ, ਹੁਣ ਲੋਕਾਂ ਨੂੰ ਦੱਸਦੇ ਫਿਰੀਏ ਸਾਡਾ ਇਹ ਕੰਮ ਹੈ, ਘਰੋਂ ਚੰਗੇ ਆ ਅਸੀਂ। ਅਸੀਂ ਲੋਕਾਂ ਨੂੰ ਦੱਸੀਏ ਕਿਸਾਨੀ ਸੰਘਰਸ਼ 'ਚ ਕਿਸਾਨਾਂ ਦੀਆਂ ਜ਼ਮੀਨਾਂ ਉੱਥੇ ਹੀ ਪਈਆਂ ਨੇ ਤੇ ਸਾਡਾ ਕੀ ਨੁਕਸਾਨ, ਆ ਕੇ ਵੇਖ ਲਿਓ ਜੇ, ਗਿਣ ਕੇ ਵੇਖ ਲਓ ਜੇ। ਜੇ ਗਿਣਤੀ ਕਰਨੀ ਕਿੰਨੇ ਕਰੋੜਾਂ 'ਚ ਤੇ ਆ ਕੇ ਵੇਖ ਲਓ ਜੇ ਕਿੰਨੇ ਕਰੋੜਾਂ ਦਾ ਨੁਕਸਾਨ ਹੈ। ਲਿਖ ਕੇ ਦਵਾਂਗੇ ਕੱਲਾ ਕੱਲਾ। ਕੁਲਵੰਤ ਸਿੰਘ ਜੀ ਬੈਠੇ ਨੇ, ਪੁੱਛ ਲਿਓ ਇਹਨਾਂ ਨੂੰ ਕੀ ਕੰਮਕਾਰ ਸੀ ਮੇਰਾ, ਜੇ ਕਿਸੇ ਨੇ ਪੁੱਛਣਾ ਹੈ। ਡੇਢ ਡੇਢ ਕਿੱਲੇ ਦੇ ਵਿੱਚ ਗਡਾਊਨ ਦੇ ਵਿੱਚ ਘਾਹ ਉੱਗੇ ਪਏ ਨੇ, ਗਡਾਊਨਾਂ 'ਚ ਘਾਹ ਉੱਗੇ ਪਏ ਨੇ, ਵੇਅਰ ਹਾਊਸ 'ਚ ਘਾਹ ਉੱਗੇ ਪਏ ਨੇ, ਪਰ ਦੱਸਿਆ ਨਹੀਂ ਕਦੇ, ਜਤਾਇਆ ਨਹੀਂ ਰੋਸ ਕਿਸੇ ਨਾਲ। ਦੁੱਖ ਤਾਂ ਲੱਗਦਾ ਜਦੋਂ ਆਪਣੇ ਕਹਿ ਦਿੰਦੇ ਨੇ ਜਿਹੜਾ ਪੈਸਾ ਇਕੱਠਾ ਕਰਦੇ ਫਿਰਦੇ ਨੇ। ਲਿਆਓ ਯਾਰ, ਕਿੱਥੇ ਇਕੱਠਾ ਕੀਤਾ ਦਿਖਾਓ ਸਾਨੂੰ। ਮੈਂ ਇਸ ਕਰਕੇ ਬੇਨਤੀ ਕਰਾਂਗਾ, ਇਹੀ ਗੱਲਾਂ ਕਰਦੇ ਕਰਦੇ ਅਸੀਂ ਪਹਿਲਾਂ ਆਪਣੇ ਯੋਧੇ ਗਵਾਏ ਨੇ, ਸੂਰਮੇ ਗਵਾਏ ਨੇ। ਆਹੀ ਗੱਲਾਂ ਨਿੱਕੀਆਂ ਨਿੱਕੀਆਂ ਕਰਦੇ ਅਸੀਂ ਆਪਣੇ ਇਹ ਭਰਾ ਗਵਾ ਲੈਣੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਪੈੜਾਂ ਤੇ, ਬਾਬਾ ਦੀਪ ਸਿੰਘ ਦੀਆਂ ਪੈੜਾਂ ਤੇ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਪੈੜਾਂ ਤੇ ਉਹ ਨਹੀਂ ਜੇ ਤੁਰਨਾ ਕਿਸੇ ਨੇ, ਜੇ ਆਹੀ ਕਰਨਾ ਹੈ, ਜੇ ਆਹੀ ਕੁਝ ਕਰਨਾ ਹੈ। ਪੰਥ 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 ਆਪਾਂ ਕੂਕਦੇ ਆ, ਉਹ ਪੰਥ ਬਣੇ ਢਾਲ ਆ ਕੇ ਖੜੇ। ਆ ਜੈਤੋਂ ਦਾ ਮੋਰਚਾ ਕਾਹਦੇ ਵਾਸਤੇ ਸੀ? ਮੋਰਚਾ ਇਹੀ ਸੀ ਨਾ ਗੱਲ ਵੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਜਿਹੜਾ ਸੀ ਖੰਡਿਤ ਹੋ ਗਿਆ, ਅੰਗਰੇਜ਼ਾਂ ਨੇ ਕਰਤਾ ਤੇ ਦਿੱਤੀਆਂ ਕੁਰਬਾਨੀਆਂ, 120 22 ਕੁਰਬਾਨੀਆਂ ਦਿੱਤੀਆਂ ਨੇ ਦਿੱਤੀਆਂ। ਅੜੀ ਸੀ ਨਾ ਤੁਹਾਡੀ, ਤੁਹਾਡੀ ਅੜੀ ਸੀ, ਸਿੱਖਾਂ ਦੀ ਅੜੀ ਸੀ ਵੀ ਸ਼੍ਰੀ ਅਖੰਡ ਪਾਠ ਸਾਹਿਬ ਕਰਨੇ ਹੀ ਕਰਨੇ ਨੇ। ਤੇ ਜੇ ਅੱਜ ਅੜੀ ਕਰ ਲੋ, ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲੈ ਕੇ ਆਉਣਾ ਆਉਣਾ। ਤੇ ਮੈਂ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ, ਮੈਂ ਦਾਅਵੇ ਨਾਲ ਕਹਿਣਾ, ਜੇ ਕੌਮ ਏਕਾ ਕਰ ਲੇ, ਇੱਕ ਹਫ਼ਤੇ ਦੇ ਵਿੱਚ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤਸਰ ਦੀ ਜੇਲ੍ਹ 'ਚ ਹੋਏਗਾ। ਇੱਕ ਹਫ਼ਤੇ ਦੇ ਵਿੱਚ ਵਿੱਚ ਏਕਾ ਕਰੋ ਸਾਰੇ, ਭੰਡਣਾ ਛੱਡ ਦਿਓ। ਇੱਥੇ ਕੋਈ ਆਵੇ, ਮੈਂ ਕਹਿੰਦਾ ਕੋਈ ਆਵੇ, ਆਪਾਂ ਹਰ ਇੱਕ ਨੂੰ ਭੰਡਦੇ ਆ ਇੱਥੇ ਸਟੇਜ ਤੇ, ਨਾ ਬੋਲਿਓ ਨਾ ਭੰਡਿਓ। ਹਰ ਇੱਕ ਦੀ ਲੋੜ ਹੈ ਸਾਨੂੰ, ਹਰ ਇੱਕ ਭਰਾ ਦੀ ਲੋੜ ਹੈ, ਜਿਹੜਾ ਮਰਜ਼ੀ ਵੀਰ ਆਵੇ, ਹਰ ਇੱਕ ਦੀ ਸਪੋਰਟ ਲਓ। ਤੇ ਦੂਜੀ ਬੇਨਤੀ, ਇੱਕ ਤਰੀਕ ਮੈਂ ਆਪਣੀ ਮਾਂ ਨੂੰ ਕਵਾਂਗਾ ਸਟੇਜ ਤੋਂ ਅਨਾਉਂਸ ਕਰ ਦੇ, ਭਾਵੇਂ ਕੱਲ ਦੀ ਭਾਵੇਂ ਪਰਸੋਂ ਦੀ, ਵੀ ਮੈਨੂੰ ਮੇਰੇ ਭਰਾ, ਮੈਨੂੰ ਮੇਰੇ ਬੱਚੇ ਕਿਸਾਨ ਇੱਥੇ ਟਰੈਕਟਰ ਟਰਾਲੀਆਂ ਦੇ ਵਿੱਚ ਵਿਖਣੇ ਚਾਹੀਦੇ ਨੇ। ਇਹ ਸ਼ਹਿਰ ਸਾਰਾ ਮੈਨੂੰ ਕਿਸਾਨ ਭਰਾਵਾਂ ਦਾ ਵਿਖਣਾ ਚਾਹੀਦਾ। ਤੇ ਉਹ ਮਾਂ ਜਿਸ ਦਿਨ ਤਰੀਕ ਦੇਵੇਗੀ, ਵੇਖਾਂਗੇ ਵੀ ਸਾਡੇ ਭਰਾ ਕਿਸਾਨ ਜਥੇਬੰਦੀਆਂ ਕਿੰਨੀਆਂ ਕੁ ਆਉਂਦੀਆਂ ਨੇ। ਫਿਰ ਅਸੀਂ ਵੀ ਕਹਿਣ ਜੋਗੇ ਹੋਵਾਂਗੇ। ਸਾਨੂੰ ਕਹਿੰਦੇ ਨਾ ਵੀ ਤੁਰਦੇ ਨਹੀਂ ਜਾਂ ਕਹਿੰਦੇ ਨਹੀਂ, ਫਿਰ ਅਸੀਂ ਵੀ ਕਹਿਣ ਜੋਗੇ ਹੋ ਜਾਵਾਂਗੇ। ਉਹ ਕਰੇ ਮਾਂ, ਦਿਓ ਇੱਥੋਂ ਇਸ ਸਟੇਜ ਤੋਂ ਆਵਾਜ਼। ਇੰਨੀਆਂ ਕੁ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਸ਼ਬਦ ਕੋਈ ਵਾਧ ਘਾਟ ਬੋਲਿਆ ਗਿਆ ਹੋਵੇ ਤੇ ਮੈਨੂੰ।